ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਪਰ। ਸੋ ਆਓ ਗੱਲਬਾਤ ਕਰਦੇ ਹਾਂ ਜਿਸ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਉੱਪਰ ਅਟੈਕ ਕਰਨ ਦੀ ਪਰਮਿਸ਼ਨ ਦਿੱਤੀ, ਸੋ ਅਟੈਕ ਤੋਂ ਬਾਅਦ ਕਿਉਂ ਉਹ ਦਰਬਾਰ ਸਾਹਿਬ ਪਹੁੰਚੀ? ਇੰਦਰਾ ਗਾਂਧੀ ਮੌਕੇ ਦੀ ਪੀਐਮ ਹੋਣ ਦੇ ਕਾਰਨ ਜਾਇਜ਼ਾ ਲੈਣ ਦੇ ਲਈ ਪਹੁੰਚੀ, ਪਰ ਗਿਆਨੀ ਕਿਰਪਾਲ ਸਿੰਘ ਜੀ ਦੇ ਅਨੁਸਾਰ ਇੰਦਰਾ ਗਾਂਧੀ ਨੂੰ ਮਨਾਹੀ ਕਰ ਦਿੱਤੀ ਗਈ ਸੀ ਕਿ ਉਹ ਦਰਬਾਰ ਸਾਹਿਬ ਨਹੀਂ ਆ ਸਕਦੇ। ਸਿੱਖਾਂ ਵੱਲੋਂ ਉਹਦਾ ਮੁਕੰਮਲ ਬਾਈਕਾਟ ਕੀਤਾ ਗਿਆ, ਪਰ ਕੁਝ ਮੋਹਤਬਰਾਂ ਵੱਲੋਂ ਰਿਕੁਐਸਟਾਂ ਪਾ ਕਰਕੇ, ਬੇਨਤੀਆਂ ਕਰਕੇ ਉੱਥੋਂ ਦੇ ਪ੍ਰਬੰਧਕਾਂ ਨੂੰ ਮਨਾਇਆ ਗਿਆ ਤੇ ਇੰਦਰਾ ਗਾਂਧੀ ਜਾਇਜ਼ਾ ਲੈਣ ਦੇ ਲਈ ਤੇਈ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਵਿਖੇ ਪਹੁੰਚੀ, ਨਤਮਸਤਕ ਹੋਈ, ਮੱਥਾ ਟੇਕਿਆ। ਉਸ ਤੋਂ ਉਪਰੰਤ ਗਿਆਨੀ ਕਿਰਪਾਲ ਸਿੰਘ ਜੀ ਅਨੁਸਾਰ ਉਹਨਾਂ ਨੂੰ ਸਾਰਾ ਦਿਖਾਇਆ ਗਿਆ ਕਿ ਕਿਵੇਂ ਦਰਬਾਰ ਸਾਹਿਬ ਦੇ ਉੱਪਰ ਗੋਲੀਬਾਰੀ ਹੋਈ ਹੈ, ਕਿਵੇਂ ਦਰਬਾਰ ਸਾਹਿਬ ਦੀ ਬਿਲਡਿੰਗ ਦੇ ਉੱਪਰ ਗੋਲੀਆਂ ਲੱਗੀਆਂ ਨੇ। ਡਿਉਢੀ ਦਿਖਾਈ ਗਈ, ਦਰਸ਼ਨੀ ਡਿਉਢੀ, ਕਿ ਗੋਲਿਆਂ ਦੇ ਨਾਲ ਵੱਡੇ ਵੱਡੇ ਖੋਲ ਕਰ ਦਿੱਤੇ ਨੇ ਤੇ ਡਿਉਢੀ ਦੇ ਵਿੱਚ ਜੋ ਕਮਰੇ ਬਣੇ ਹੋਏ ਸੀ, ਜਿਨ੍ਹਾਂ ਦੇ ਵਿੱਚ ਕੀਆਂ ਸੀ, ਕੀਮਤੀ ਰੁਮਾਲੇ ਸੀ, ਕੀਮਤੀ ਪੁਸਤਕਾਂ ਸੀ, ਸੋ ਉਹਨਾਂ ਨੂੰ ਅੱਗ ਲਗਾ ਕੇ ਕਿਵੇਂ ਸਾੜ ਦਿੱਤਾ ਗਿਆ। ਉਸ ਤੋਂ ਉਪਰੰਤ ਜਦੋਂ ਇੰਦਰਾ ਗਾਂਧੀ ਨੂੰ ਅਕਾਲ ਤਖਤ ਸਾਹਿਬ ਦੀ ਹੋਈ ਤਬਾਹੀ ਦਿਖਾਈ ਗਈ, ਕਿਵੇਂ ਸੋਨੇ ਦੇ ਪੱਤਰੇ ਲਹਿ ਗਏ ਤੇ ਜੋ ਪਹਿਲੀ ਮੰਜ਼ਿਲ ਤੇ ਕਮਰਾ ਬਣੇ ਹੋਏ ਸੀ, ਕਮਰਿਆਂ ਦੇ ਵਿੱਚ ਸ਼ਾਸਤਰ ਤੇ ਸੋਨੇ ਦੀਆਂ ਪਾਲਕੀਆਂ ਤਬਾਹ ਹੋਈਆਂ ਦਿਖਾਈਆਂ ਗਈਆਂ, ਤਾਂ ਇੰਦਰਾ ਗਾਂਧੀ ਕਹਿਣ ਲੱਗੇ ਕਿ ਵਹਾਂ ਤੋ ਖਾੜਕੂ ਛੁਪੇ ਹੋਏ ਥੇ। ਤਾਂ ਗਿਆਨੀ ਕਿਰਪਾਲ ਸਿੰਘ ਜੀ ਨੇ ਤੇ ਹੋਰ ਸਿੰਘਾਂ ਨੇ ਕਿਹਾ ਕਿ ਜਿਹੜਾ ਪੰਜਾਬ ਦੇ ਵਿੱਚ ਹੋਰ ਗੁਰੂ ਘਰਾਂ ਦੇ ਉੱਪਰ ਅਟੈਕ ਹੋਇਆ ਹੈ, ਉੱਥੇ ਤਾਂ ਕੋਈ ਖਾੜਕੂ ਨਹੀਂ ਸੀ ਛੁਪੇ ਹੋਏ। ਜਾਂ ਜਿਵੇਂ ਸੰਤ ਤੇਜਾ ਸਿੰਘ ਸਮੁੰਦਰੀ ਹਾਲ, ਗੁਰੂ ਨਾਨਕ ਨਿਵਾਸ ਤੇ ਸਿੰਘ ਰੈਫਰੈਂਸ ਲਾਇਬ੍ਰੇਰੀ, ਸੋ ਇਹਨਾਂ ਬਿਲਡਿੰਗਾਂ ਦੇ ਉੱਪਰ ਅਟੈਕ ਕੀਤਾ ਗਿਆ, ਉੱਥੇ ਤਾਂ ਖਾੜਕੂ ਨਹੀਂ ਛੁਪੇ ਹੋਏ ਸੀ। ਤੇ ਇਸ ਲਾਇਬ੍ਰੇਰੀ ਦੇ ਵਿੱਚ ਸਿੱਖਾਂ ਦਾ ਪੁਰਾਤਨ ਇਤਿਹਾਸ, ਹੱਥ ਲਿਖਤ ਬੀੜਾਂ ਤੇ ਇਹੋ ਜਿਹਾ ਇਤਿਹਾਸ ਸੀ ਜਿਹੜਾ ਹੁਣ ਕਰੋੜਾਂ ਲੱਖਾਂ ਦੇ ਵਿੱਚ ਵੀ ਮੁੱਲ ਨਹੀਂ ਮਿਲ ਸਕਦਾ। ਇਹ ਤੁਸੀਂ ਸਾਰਾ ਤਬਾਹ ਕਰ ਦਿੱਤਾ ਹੈ। ਤੇ ਇਸ ਲਾਇਬ੍ਰੇਰੀ ਦੇ ਵਿੱਚ ਹੁਕਮਨਾਮਾ ਸਾਹਿਬ ਤੇ ਕੀਮਤੀ ਹੱਥ ਲਿਖਤ ਬੀੜਾਂ ਵੀ ਸ਼ਾਮਿਲ ਸਨ। ਤਾਂ ਸਿੰਘ ਸਾਹਿਬ ਨੇ ਇੰਦਰਾ ਗਾਂਧੀ ਨੂੰ ਕਿਹਾ ਕਿ ਸਾਨੂੰ ਇੰਨਾ ਦੁੱਖ ਨਹੀਂ ਸੀ ਹੋਣਾ ਜੇ ਕਿਸੇ ਹੋਰ ਮੁਲਕ ਦੀ ਫੌਜ ਨੇ ਅਟੈਕ ਕੀਤਾ ਹੁੰਦਾ, ਪਰ ਦੁੱਖ ਇਸ ਗੱਲ ਦਾ ਹੈ ਕਿ ਸਾਡੀ ਆਪਣੀ ਫੌਜ ਹੈ ਤੇ ਆਪਣੇ ਦੇਸ਼ ਦੇ ਮੰਤਰੀ ਨੇ ਜਿਨ੍ਹਾਂ ਨੇ ਹੁਕਮ ਦਿੱਤਾ ਹੈ ਅਟੈਕ ਕਰਨ ਦੇ ਲਈ, ਤੇ ਤੁਹਾਡੀ ਇਹ ਫੌਜ ਬੂਟ ਪਾ ਕੇ ਪਰਕਰਮਾ ਦੇ ਵਿੱਚ ਫਿਰ ਰਹੀ ਹੈ, ਕੋਈ ਨੰਗੇ ਸਿਰ ਫਿਰ ਰਿਹਾ ਹੈ, ਬੀੜੀਆਂ ਸਿਗਰਟਾਂ ਪੀਤੀਆਂ ਜਾ ਰਹੀਆਂ ਨੇ ਤੇ ਸਰੋਵਰ ਦੇ ਪਵਿੱਤਰ ਪਾਣੀ ਦੇ ਵਿੱਚ ਤੁਹਾਡੀ ਫੌਜ ਆਪਣੇ ਕੱਪੜੇ ਧੋ ਰਹੀ ਹੈ, ਜੋ ਪਾਣੀ ਸਰੋਵਰ ਦੀ ਬੇਅਦਬੀ ਕਰ ਰਹੀ ਹੈ। ਜਦੋਂ ਇੰਦਰਾ ਗਾਂਧੀ ਨੂੰ ਇਸ ਤਰ੍ਹਾਂ ਤਾੜਨਾ ਕੀਤੀ ਗਈ ਤਾਂ ਇੰਦਰਾ ਗਾਂਧੀ ਕਹਿਣ ਲੱਗੀ, "ਅਬ ਕਿਆ ਕੀਆ ਜਾਏ?" ਤਾਂ ਗਿਆਨੀ ਸਾਹਿਬ ਨੇ ਕਿਹਾ ਕਿ ਹੁਣ ਤੋਂ ਹੀ ਤੁਸੀਂ ਇਹ ਫੌਜ ਨੂੰ ਕੰਪਲੈਕਸ ਦੇ ਵਿੱਚੋਂ ਬਾਹਰ ਕਢਵਾ ਦੇਵੋ। ਉਹ ਕਹਿਣ ਲੱਗੀ, ਯੇ ਤੋ ਪੋਸੀਬਲ ਨਹੀਂ, ਜਰਨੈਲ ਨਹੀਂ ਮੰਨਦੇ। ਗੁੱਸੇ ਦੇ ਵਿੱਚ ਗਿਆਨੀ ਸਾਹਿਬ ਨੇ ਉਹਨਾਂ ਨੂੰ ਕੋਈ ਸਰੋਪਾ ਨਹੀਂ ਦਿੱਤਾ, ਕੋਈ ਸਨਮਾਨ ਨਹੀਂ ਕੀਤਾ, ਜਿਸ ਤਰ੍ਹਾਂ ਆਏ ਸੀ ਉਸੇ ਤਰ੍ਹਾਂ ਵਾਪਸ ਚਲੇ ਗਏ। ਕਿਉਂਕਿ ਸਰੋਪਾ ਬਹੁਤ ਵੱਡੀ ਦਾਤ ਹੈ ਜੋ ਨਿਮਰਤਾ ਦੇ ਪੁੰਜਾਂ ਨੂੰ ਮਿਲਦੀ ਹੈ, ਜਿਵੇਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਸੇਵਾ ਦੇ ਬਦਲੇ ਸਰੋਪਾ ਸਨਮਾਨਿਤ ਕੀਤਾ ਸੀ। ਤੇ ਜੋ ਇਸ ਦੇਸ਼ ਦੇ ਉੱਪਰ, ਇਸ ਕੌਮ ਦੇ ਉੱਪਰ ਅੱਤਿਆਚਾਰ ਕਰਦੇ ਨੇ, ਉਹਨਾਂ ਨੂੰ ਸਰੋਪਾ ਕਿਸ ਤਰ੍ਹਾਂ ਬਖਸ਼ਿਸ਼ ਕੀਤਾ ਜਾਵੇ?